ਪੱਚੀ ਪਰਸੈਂਟ ਟੈਰਿਫ ਇੱਕ ਸਲੈਪ ਆ ਉਹ ਇੰਡੀਆ ਦੇ ਉੱਪਰ ਮਾਰੀ ਗਈ ਆ ਕਿ ਭਾਈ ਪੱਚੀ ਪਰਸੈਂਟ ਟੈਰਿਫ ਜਿਹੜਾ ਤੁਹਾਡੇ ਉੱਪਰ ਲੱਗ ਗਿਆ।
Tariff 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 ਹੋਈ ਪਈ। ਪਹਿਲਾਂ ਚੀਨ ਨਾਲ ਹੀ, ਹੁਣ ਇੰਡੀਆ ਨੂੰ ਕਾਬੂ ਕੀਤਾ ਹੈ।
ਟਰੰਪ ਸਾਹਿਬ ਦੇ ਧਮਕੀ ਭਰੇ, ਮੈਂ ਧਮਕੀ ਭਰੇ ਟਵੀਟ ਹੀ ਕਹੂੰਗਾ ਕਿ ਸਿੱਧੀ ਸਰੇਆਮ ਠੋਕ ਕੇ ਧਮਕੀ ਦੇ ਰਿਹਾ ਅਗਲਾ ਟਵੀਟ ਦੇ ਉੱਪਰ ਕਿ ਬਈ ਇੰਡੀਆ ਜਿਹੜਾ ਉਹਨੂੰ ਅਸੀਂ ਪੱਚੀ ਪਰਸੈਂਟ ਟੈਰਿਫ ਇੱਕ ਸਜ਼ਾ ਵਜੋਂ ਲਾਏ ਗਏ ਆ।
ਇੰਡੀਆ ਵੱਲੋਂ ਵੀ ਟਵੀਟ ਆਇਆ ਕਿ ਜਿਹੜੇ ਯੂਰਪੀਅਨ ਮੁਲਕ ਨੇ ਉਹ ਵੀ ਬੜੇ ਵੱਡੇ ਪੱਧਰ ਤੇ ਚਲੋ ਰੂਸ ਨਾਲ ਵਪਾਰ ਕਰ ਰਹੇ ਨੇ, ਉਹ ਕਿਉਂ ਨਹੀਂ ਚੀਜ਼ ਦੇ?
ਬਿਲਕੁਲ ਬਿਲਕੁਲ।
ਹਰ ਕੋਈ ਦੇਸ਼ ਜੇ ਆਪਣਾ ਹਿੱਤ ਸੋਚਦਾ ਤੇ ਅਸੀਂ ਕਿਉਂ ਨਾ ਸੋਚੀਏ?
ਕੀ ਇੰਡੀਆ ਦੇ ਸੰਬੰਧ ਅਮਰੀਕਾ ਦੇ ਨਾਲ ਓਨੇ ਚੰਗੇ ਹੋਣਗੇ ਜਿੰਨੇ ਇੰਗਲੈਂਡ ਦੇ ਸੰਬੰਧ ਅਮਰੀਕਾ ਨਾਲ ਹੋਣਗੇ? ਅਮਰੀਕਾ ਦਾ ਇਤਰਾਜ਼ ਇਸ ਚੀਜ਼ ਦੇ ਉੱਪਰ ਜ਼ਿਆਦਾ ਆਇਆ ਕਿ ਇੰਡੀਆ ਸਸਤੇ ਭਾਅ ਤੇ ਗੈਸ ਰਸ਼ੀਆ ਤੋਂ ਲੈ ਕੇ ਫਿਰ ਦੁਬਾਰਾ ਅੱਗੇ ਜਿਹੜੀ ਮਹਿੰਗੀ ਵੇਚ ਕੇ ਵਿੱਚੋਂ ਮੁਨਾਫਾ ਖੱਟਦਾ ਰਿਹਾ। ਜਿਹੜੇ ਅੱਖਾਂ ਖੁੱਲੀਆਂ ਵਾਲੇ ਭਾਰਤੀ ਲੋਕ ਨੇ ਕਿ ਜਿਹੜੇ ਅੰਧ ਭਗਤ ਨਹੀਂ ਆ, ਉਹ ਇਹ ਕੁਐਸਚਨ ਕਰ ਰਹੇ ਆ ਕਿ ਐਡਾ ਵੱਡਾ ਮੁਨਾਫਾ ਜੇ ਸਰਕਾਰਾਂ ਤੇ ਕੰਪਨੀਆਂ ਜਿਹੜੀਆਂ ਨੇ ਵਿੱਚੋਂ ਖੱਟਦੀਆਂ ਰਹੀਆਂ ਨੇ ਤੇ ਉਹ ਮੁਨਾਫਾ ਆਮ ਪਬਲਿਕ ਹਿੰਦੁਸਤਾਨ ਦੀ ਤੱਕ ਕਿਉਂ ਨਹੀਂ ਪਹੁੰਚਿਆ? ਦੋ ਹਜ਼ਾਰ ਵੀਹ ਤੋਂ ਲੈ ਕੇ ਦੋ ਹਜ਼ਾਰ ਚੌਵੀ ਦੇ ਦਰਮਿਆਨ ਬਹੁਤ ਸਾਰੀਆਂ ਕੰਟਰੀਜ਼, ਚਾਹੇ ਚਾਈਨਾ, ਚਾਹੇ ਇੰਡੀਆ, ਚਾਹੇ ਬ੍ਰਾਜ਼ੀਲ ਆ, ਚੌੜੇ ਹੋਏ ਫਿਰਦੇ ਸੀ ਕਿ ਅਸੀਂ ਬ੍ਰਿਕਸ ਕਰੰਸੀ ਦੇ ਨਾਲ ਡਾਲਰ ਨੂੰ ਢਾਹ ਲੈਣਾ। ਕੋਈ ਟੌਫੀਆਂ ਕੈਂਡੀਆਂ ਨਹੀਂ ਵਰਤਾਈਆਂ ਜਾ ਰਹੀਆਂ ਜਾਂ ਵੰਡੀਆਂ ਜਾ ਰਹੀਆਂ ਕਿ ਬਈ ਹਾਂ ਭਈ ਤੂੰ ਇੱਥੇ ਸਾਈਨ ਕਰ ਦੇ ਕਿ ਇੰਨੀਆਂ ਤੇਰੇ ਵੱਲ ਤੇ ਇੰਨੀਆਂ ਮੇਰੇ ਵੱਲ। ਅਰਬਾਂ ਹੀ ਡਾਲਰਾਂ ਦੀਆਂ ਡੀਲਾਂ ਨੇ। ਟਰੰਪ ਨੂੰ ਐਸੀ ਕਿਹੜੀ ਚੁੱਲ ਮੱਚ ਗਈ ਆ ਕਿ ਇਹ ਓਵਰਨਾਈਟ ਹੀ ਪਿਓ ਦਾ ਪੁੱਤ ਲੱਗਾ ਹੋਇਆ ਕਿ ਬਈ ਮੈਂ ਤੇਰੀ ਧੌਣ ਤੇ ਗੋਡਾ ਰੱਖ ਕੇ ਆਪਣਾ ਟੈਰਿਫ ਮਨਵਾਉਣਾ ਹੀ ਮਨਵਾਉਣਾ।
Zoom Punjabi ਵੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਗੁਰਜੀਤ ਸਿੰਘ ਤੇ ਮੇਰੇ ਨਾਲ ਨੇ ਜਗਦੀਸ਼ ਸਿੰਘ ਜੀ। ਜਗਦੀਸ਼ ਸਿੰਘ ਜੀ, ਕੀ ਹਾਲ ਚਾਲ ਨੇ?
ਬਹੁਤ ਵਧੀਆ ਗੁਰਜੀਤ ਸਿੰਘ ਜੀ, ਹੁਣ ਕਿਹੜਾ ਮੁੱਦਾ ਲੈ ਆਏ ਹੋ ਤੁਸੀਂ?
ਜਗਦੀਸ਼ ਸਿੰਘ ਜੀ, ਟੈਰਿਫ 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 ਹੋਈ ਪਈ। ਟੈਰਿਫ ਨਾ ਹੋ ਗਿਆ ਤੇ ਬੰਬ ਹੋ ਗਿਆ।
ਬਿਲਕੁਲ ਗੁਰਜੀਤ ਸਿੰਘ ਜੀ। ਜੀ
ਪਹਿਲਾਂ ਕਾਫੀ ਮੁਲਕ ਜਿਹੜੇ ਆ ਕਹਿੰਦੇ ਕਿ ਸਾਡੇ ਨਾਲ, ਕਹਿੰਦੇ ਕਿ ਟ੍ਰੇਡ ਡੀਲ ਕਰੋ, ਨਹੀਂ ਤੇ ਟੈਰਿਫ ਦਾ ਬੰਬ ਸੁੱਟ ਦਿੱਤਾ ਜਾਊਗਾ।
ਜੀ
ਇਹ ਮੁੱਦਾ ਫੇਰ ਭੜਕਿਆ ਹੋਇਆ, ਪਹਿਲਾਂ ਚੀਨ ਨਾਲ ਹੀ, ਹੁਣ ਇੰਡੀਆ ਨੂੰ ਪਾਇਆ, ਉਹਨਾਂ ਨੇ ਕਾਬੂ ਕੀਤਾ ਹੈ।
ਹੂੰ
ਕਹਿੰਦੇ ਕਿ ਭਾਈ ਡੀਲਾਂ ਕਰੋ, ਨਹੀਂ ਤੇ ਟੈਰਿਫ ਜਿਹੜੀ ਚੱਲੀ ਪੱਚੀ ਪਰਸੈਂਟ ਤੋਂ ਤਾਂ ਹੁਣ।
ਹੂੰ ਬਿਲਕੁਲ ਗੁਰਜੀਤ ਸਿੰਘ ਜੀ, ਟੈਰਿਫ ਦਾ ਜਿਹੜਾ ਸਿਚੁਏਸ਼ਨ ਬਣੀ ਪਈ ਹੈ ਇਸ ਟਾਈਮ ਦੇ ਉੱਪਰ, ਮਾਹੌਲ ਕਾਫੀ ਗਰਮਾਇਆ ਹੋਇਆ ਇੰਡੀਆ ਦੇ ਵਿੱਚ। ਜੇ ਗੱਲ ਕਹਿ ਸਕਦੇ ਹਾਂ ਕਿ ਵੇਖੋ, ਹਰ ਕੋਈ ਦੀ ਆਪੋ ਆਪਣੀ ਜਿਹੜੀ ਓਪੀਨੀਅਨ ਆ, ਕੋਈ ਕਿਸੇ ਤਰੀਕੇ ਨਾਲ ਉਹਨੂੰ ਬੈਟਰ ਦੱਸ ਰਿਹਾ, ਕੋਈ ਉਹਨੂੰ ਕ੍ਰਿਟਿਸਾਈਜ਼ ਕਰ ਰਿਹਾ ਵਾ, ਤੇ ਚੰਗੇ ਪੱਤਰਕਾਰ ਜਿਹੜੇ ਹੈਗੇ ਆ ਇਹਦੀ ਅਸਲੀ ਜਿਹੜੀ ਪੋਲ ਆ ਉਹ ਖੋਲ ਰਹੇ ਨੇ।
ਜੀ।
ਇਹ ਚੀਜ਼ ਵੇਖੋ, ਪੱਚੀ ਪਰਸੈਂਟ ਟੈਰਿਫ ਦਾ ਜਿਹੜਾ ਇੱਕ ਸਲੈਪ ਆ ਜਿਹੜੀ ਆ ਉਹ ਇੰਡੀਆ ਦੇ ਉੱਪਰ ਮਾਰੀ ਗਈ ਆ ਕਿ ਭਾਈ ਪੱਚੀ ਪਰਸੈਂਟ ਟੈਰਿਫ ਜਿਹੜਾ ਤੁਹਾਡੇ ਉੱਪਰ ਲੱਗ ਗਿਆ। ਇਹਦੇ ਨਾਲ ਨਾਲ ਟਰੰਪ ਸਾਹਿਬ ਦੇ ਧਮਕੀ ਭਰੇ, ਮੈਂ ਧਮਕੀ ਭਰੇ ਟਵੀਟ ਹੀ ਕਹੂੰਗਾ ਕਿ ਸਿੱਧੀ ਸਰੇਆਮ ਠੋਕ ਕੇ ਧਮਕੀ ਦੇ ਰਿਹਾ ਅਗਲਾ ਟਵੀਟ ਦੇ ਉੱਪਰ ਕਿ ਬਈ ਇੰਡੀਆ ਜਿਹੜਾ ਉਹਨੂੰ ਅਸੀਂ ਪੱਚੀ ਪਰਸੈਂਟ ਟੈਰਿਫ ਇੱਕ ਸਜ਼ਾ ਵਜੋਂ ਲਾਏ ਗਏ ਆ, ਰਾਈਟ?
ਜੀ।
ਜਿਹਦੇ ਵਿੱਚ ਜਿਹਦਾ ਕਾਰਨ ਇਹੀ ਹੈਗਾ ਸੀ ਕਿ ਇਹਨਾਂ ਵੱਲੋਂ ਇਹ ਰਸ਼ੀਆ ਦਾ ਜਿਹੜਾ ਤੇਲ ਆ ਉਹ ਖਰੀਦਿਆ ਗਿਆ, ਜਦ ਕਿ ਟਰੰਪ ਸਾਹਿਬ ਨੇ ਇਹ ਵੀ ਚੀਜ਼ ਤੇ ਇਤਰਾਜ਼ ਕੀਤਾ ਕਿ ਉਹੀ ਤੇਲ ਜਿਹੜਾ ਰਸ਼ੀਆ ਮੁਨਾਫਾ ਕਮਾ ਰਿਹਾ ਉਹ ਇੱਕ ਵਾਰ ਮਸ਼ੀਨ ਵਾਂਗ ਕੰਮ ਕਰ ਰਿਹਾ ਵਾ, ਉਹ ਯੂਕਰੇਨ ਦੇ ਉੱਪਰ ਹਮਾ ਜਿਹੜੇ ਹਮਲੇ ਆ ਉਹ ਲਗਾਤਾਰ ਕਰ ਰਿਹਾ। ਸੋ ਇੰਡੀਆ ਨੂੰ ਇਸ ਚੀਜ਼ ਤੋਂ ਗੁਰੇਜ਼ ਕਰਨਾ ਚਾਹੀਦਾ।
ਤੋ ਇੰਡੀਆ ਇਹ ਜਿਹੜਾ ਟਵੀਟੋ ਟਵੀਟ ਹੀ ਹੋਇਆ ਕਿਆ ਪਿਆ ਕੰਮ।
ਹਾਂਜੀ
ਇੰਡੀਆ ਵੱਲੋਂ ਵੀ ਟਵੀਟ ਆਇਆ ਕਿ ਜਿਹੜੇ ਯੂਰਪੀਅਨ ਮੁਲਕ ਨੇ ਉਹ ਵੀ ਬੜੇ ਵੱਡੇ ਪੱਧਰ ਤੇ ਸਟਿਲ ਰੂਸ ਨਾਲ ਵਪਾਰ ਕਰ ਰਹੇ ਨੇ, ਉਹ ਕਿਉਂ ਨਹੀਂ ਚੀਜ਼ ਦੇ?
ਹਾਂਜੀ ਬਿਲਕੁਲ ਬਿਲਕੁਲ।
ਹਰ ਕੋਈ ਦੇਸ਼ ਜੇ ਆਪਣਾ ਹਿੱਤ ਸੋਚਦਾ ਤੇ ਅਸੀਂ ਕਿਉਂ ਨਾ ਸੋਚੀਏ?
ਵੈਲ, ਬੜਾ ਫਰਕ ਹੈ ਗੁਰਜੀਤ ਸਿੰਘ ਜੀ, ਯੂਰਪੀਅਨ ਦੇਸ਼ ਤੇ ਅਮਰੀਕਨ ਜਿਹੜੀ ਐਲਾਈਜ਼ ਨੇ ਇਹ ਨੇਟੋ ਆ, ਰਾਈਟ?
ਜੀ
ਹੁਣ ਇੰਡੀਆ ਨੇਟੋ ਦਾ ਹਿੱਸਾ ਨਹੀਂ ਹੈਗਾ। ਜਿਹੜੇ ਇਹਨਾਂ ਦੇ ਵਪਾਰ ਆ ਉਹ ਇਹਨਾਂ ਦੀਆਂ ਆਪਸੀ ਟ੍ਰੀਟੀ ਹੈਗੀਆਂ। ਕੀ ਇੰਡੀਆ ਦੇ ਸੰਬੰਧ ਅਮਰੀਕਾ ਦੇ ਨਾਲ ਓਨੇ ਚੰਗੇ ਹੋਣਗੇ ਜਿੰਨੇ ਇੰਗਲੈਂਡ ਦੇ ਸੰਬੰਧ ਅਮਰੀਕਾ ਨਾਲ ਹੋਣਗੇ? ਪਹਿਲੀ ਗੱਲ ਤੇ ਇਹੀ ਕੰਸਰਨ ਵਾਲੀ ਆਉਂਦੀ ਆ। ਦੂਜੀ ਗੱਲ ਇਹ ਹੈਗੀ ਆ ਕਿ ਇਹਨਾਂ ਦੀਆਂ ਜਿਹੜੀਆਂ ਟ੍ਰੇਡ ਸਮਝੌਤੇ ਕਿੱਥੋਂ ਤੱਕ ਹੋਏ ਨੇ। ਹੁਣ ਆ ਰੀਸੈਂਟ ਐਗਜ਼ਾਮਪਲ ਲੈ ਲਓ, ਜਿਹਨੂੰ ਲੈ ਕੇ ਸੋਸ਼ਲ ਮੀਡੀਆ ਦੇ ਉੱਪਰ ਇੰਨਾ ਕ੍ਰਿਟਿਸਿਜ਼ਮ ਚੱਲਿਆ ਕਿ ਆਮ ਤੌਰ ਤੇ ਟੈਸਲਾ ਮਾਡਲ ਵਾਈ ਦੀ ਜਿਹੜੀ ਕੀਮਤ ਆ ਅਮਰੀਕਾ ਦੇ ਵਿੱਚ ਅਸੀਂ ਜਿਹੜੀ ਚਲਾ ਰਹੇ ਆ, ਉਹਦੀ ਕੀਮਤ ਚਾਲੀ ਤੋਂ ਪੰਜਾਹ ਹਜ਼ਾਰ ਡਾਲਰ ਦੇ ਦਰਮਿਆਨ ਆ, ਜਦ ਕਿ same Tesla Model Y India ਦੇ ਵਿੱਚ ਲਾਂਚ ਹੁੰਦੀ ਆ ਸੱਤਰ ਅੱਸੀ ਲੱਖ ਦੇ ਲਗਭਗ, ਡਬਲ ਦੇ ਕੋਲ ਕੋਲ ਕੰਮ ਉੱਥੇ ਪਹੁੰਚ ਗਿਆ ਹੋਇਆ। ਜਦ ਕਿ ਕਹਿ ਸਕਦੇ ਕਿ ਜੇ ਕੁੱਲ ਮਿਲਾਇਆ ਜਾਵੇ ਤੇ ਅੱਸੀ ਪਰਸੈਂਟ ਤੋਂ ਵੀ ਉੱਪਰ ਟੈਰਿਫ ਦਾ ਜਿਹੜਾ ਚਲਾਨ ਆ ਉਹ ਠੋਕਿਆ ਗਿਆ ਅਮਰੀਕਨ ਕੰਪਨੀ ਨੂੰ। ਹੁਣ ਜਦ ਕਿ ਗੱਲ ਇੱਥੇ ਆਉਂਦੀ, ਜਦੋਂ ਭਾਰਤ ਵਪਾਰ ਕਰਨਾ ਚਾਹੁੰਦਾ ਅਮਰੀਕਾ ਦੇ ਵਿੱਚ, ਉਹ ਕਹਿੰਦਾ ਜੀ ਮੇਰੇ ਤੇ ਪੱਚੀ ਪਰਸੈਂਟ ਵੀ ਟੈਰਿਫ ਕਿਉਂ ਲੱਗੇ, ਜਦ ਕਿ ਅਮਰੀਕੀ ਪ੍ਰੋਡਕਟ ਜਦੋਂ ਇੰਡੀਆ ਦੇ ਵਿੱਚ ਉਤਰਦਾ ਵਾ ਉਹਦੇ ਉੱਪਰ ਜਿਹੜਾ ਵਾ ਉਹਦੇ ਉੱਪਰ ਫਿਰ ਕ੍ਰਿਟਿਸਾਈਜ਼ ਕਰ ਦਿੱਤਾ ਜਾਂਦਾ ਉਹਨੂੰ, ਉਹਦੇ ਉੱਪਰ ਟੈਰਿਫ ਵੱਡੇ ਵੱਡੇ ਸਲੈਪ ਕੀਤੇ ਜਾਂਦੇ ਆ। ਸੌ ਪਰਸੈਂਟ ਤੋਂ ਵੀ ਉੱਪਰ ਜਿਹੜੇ ਅਮਰੀਕਨ ਪ੍ਰੋਡਕਟਸ ਦੇ ਉੱਪਰ ਟੈਰਿਫ ਲਾਏ ਗਏ ਨੇ। ਹੁਣ ਇਹਦੇ ਵਿੱਚ ਇੱਕ ਚੀਜ਼ ਹੋਰ ਆ ਗੁਰਜੀਤ ਸਿੰਘ ਜੀ, ਮੈਂ ਨਾਲ ਥੋੜ੍ਹਾ ਜਿਹਾ ਹੋਰ ਸਮਾਂ ਲੈਣਾ ਚਾਹੂੰਗਾ ਇਹ ਚੀਜ਼ ਨੂੰ ਥੋੜ੍ਹਾ ਬੈਟਰ ਵੇ ਨਾਲ ਐਕਸਪਲੇਨ ਕਰਨ ਲਈ।
ਜੀ
ਨੋ ਡਾਊਟ ਯੂਰਪੀਅਨ ਯੂਨੀਅਨ ਜਿਹੜੀ ਆ ਬਹੁਤ ਵੱਡੇ ਲੈਵਲ ਤੇ ਰਿਲਾਈ ਕਰਦੀ ਆ ਰਸ਼ੀਅਨ ਗੈਸ ਸਪਲਾਈ ਦੇ ਉੱਪਰ। ਤੁਸੀਂ ਜਾਣਦੇ ਹੋਗੇ ਜਦੋਂ ਯੂਕਰੇਨ ਤੇ ਰਸ਼ੀਆ ਦੀ ਜੰਗ ਸ਼ੁਰੂ ਹੋਈ ਆ, ਜ਼ਿਆਦਾਤਰ ਉਹਨਾਂ ਦੇ ਵਿੱਚੋਂ ਉੱਥੇ ਰਸ਼ੀਆ ਤੋਂ ਯੂਰਪ ਨੂੰ ਸਪਲਾਈ ਕਰਨ ਵਾਸਤੇ ਨੌਰਡ ਸਟਰੀਮ ਪਾਈਪਲਾਈਨ ਦੇ ਥਰੂ ਜਿਹੜੀ ਗੈਸ ਸਪਲਾਈ ਕੀਤੀ ਜਾਂਦੀ ਸੀ। ਦੇ ਉੱਥੇ ਇੱਕ ਨੌਰਡ ਸਟਰੀਮ ਟੂ ਦੀ ਜਿਹੜੀ ਪਾਈਪਲਾਈਨ ਆ ਉਹ ਵੀ ਬਿਲਟ ਕੀਤੀ ਗਈ ਸੀ, ਜਿਹੜੀ ਸਪਲਾਈ ਨੂੰ ਲਾਰਜ ਸਕੇਲ ਦੇ ਉੱਪਰ ਯੂਰਪੀਅਨ ਯੂਨੀਅਨ ਤੱਕ ਪਹੁੰਚਾਉਣ ਲਈ, ਜਦ ਕਿ ਉਹ ਜਿਹੜੀ ਸੀ ਜੰਗ ਦੀ ਸ਼ੁਰੂਆਤ ਹੀ ਉਹ ਤਬਾਹ ਕਰਕੇ ਉਹ ਰੋਕ ਦਿੱਤੀ ਗਈ ਸੀ, ਰਾਈਟ? ਇਹਦੇ ਪਿੱਛੇ ਕੌਣ ਆ, ਕਿਵੇਂ ਆ, ਇਹ ਇੱਕ ਗੰਭੀਰ ਮੁੱਦਾ। ਪਰ ਮੁੱਖ ਦੀ ਗੱਲ ਇਹ ਆ ਕਿ ਜਦੋਂ ਜੰਗ ਦੇ ਦੌਰਾਨ ਯੂਰਪ ਦੇ ਵਿੱਚ ਵੀ ਜਿਹੜੀ ਗੈਸ ਸਪਲਾਈ ਕੱਟ ਲਾਈਨ ਹੋਣ ਕਰਕੇ ਬਹੁਤ ਵੱਡਾ ਉਸ ਟਾਈਮ ਤੇ ਨੁਕਸਾਨ ਉਹਨਾਂ ਨੂੰ ਵੀ ਝੱਲਣਾ ਪਿਆ, ਜਦ ਕਿ ਅਮਰੀਕਾ ਦਾ ਇਤਰਾਜ਼ ਇਸ ਚੀਜ਼ ਦੇ ਉੱਪਰ ਜ਼ਿਆਦਾ ਆਇਆ ਕਿ ਇੰਡੀਆ ਸਸਤੇ ਭਾਅ ਤੇ ਗੈਸ ਰਸ਼ੀਆ ਤੋਂ ਲੈ ਕੇ ਫਿਰ ਦੁਬਾਰਾ ਅੱਗੇ ਜਿਹੜੀ ਮਹਿੰਗੀ ਵੇਚ ਕੇ ਵਿੱਚੋਂ ਮੁਨਾਫਾ ਖੱਟਦਾ ਰਿਹਾ, ਮੁਨਾਫਾ ਖੱਟਦਾ ਰਿਹਾ। ਹੁਣ ਮੁਨਾਫਾ ਜਿਹੜਾ ਇੱਥੇ ਜਿਹੜੇ ਆਮ ਤੌਰ ਤੇ ਜਿਹੜੇ ਅੱਖਾਂ ਖੁੱਲੀਆਂ ਵਾਲੇ ਭਾਰਤੀ ਲੋਕ ਨੇ, ਜਿਹਦੇ ਵਿੱਚ ਮੈਂ ਗੱਲ ਕਰਾਂਗਾ ਕਿ ਜਿਹੜੇ ਅੰਧ ਭਗਤ ਨਹੀਂ ਆ, ਉਹ ਇਹ ਕੁਐਸਚਨ ਕਰ ਰਹੇ ਆ ਕਿ ਐਡਾ ਵੱਡਾ ਮੁਨਾਫਾ ਜੇ ਸਰਕਾਰਾਂ ਤੇ ਕੰਪਨੀਆਂ ਜਿਹੜੀਆਂ ਨੇ, ਪ੍ਰਾਈਵੇਟ ਕੰਪਨੀਆਂ ਜਿਹੜੀਆਂ ਕਰੂਡ ਆਇਲ ਖਰੀਦਦੀਆਂ ਨੇ, ਵਿੱਚੋਂ ਖੱਟਦੀਆਂ ਰਹੀਆਂ ਨੇ, ਅੱਗੇ ਵੇਚਦੀਆਂ ਵੀ ਰਹੀਆਂ, ਤੇ ਉਹ ਮੁਨਾਫਾ ਆਮ ਪਬਲਿਕ ਹਿੰਦੁਸਤਾਨ ਦੀ ਤੱਕ ਕਿਉਂ ਨਹੀਂ ਪਹੁੰਚਿਆ?
ਜਗਦੀਸ਼ ਜੀ, ਗੱਲ ਪਤਾ ਕੀ ਹੈ, ਵੇਖੋ ਮੰਨਦੇ ਆ ਕਿ ਇੱਕ ਅਮਰੀਕਾ ਨੇ ਨਾ ਇੱਕ ਐਸਟੈਬਲਿਸ਼ ਕੀਤੀ ਚੀਜ਼ ਕਿ ਇੱਦਾਂ ਟ੍ਰੇਡ ਕਰਨਾ, ਟ੍ਰੇਡ ਕਰਨਾ ਸਿਖਾਇਆ ਦੁਨੀਆ ਨੂੰ ਕਿ ਆਹ ਚੀਜ਼ ਇੱਦਾਂ ਤੇ ਆਹ ਚੀਜ਼, ਇੱਕ ਕਰੰਸੀ ਦਿੱਤੀ ਹੋਈ ਹੈ ਕਿ ਤੁਸੀਂ ਭਾਈ ਡਾਲਰ ਦੇ ਵਿੱਚ ਸਾਰੀ ਕਰੋ, ਹੈ ਨਾ, ਸਿਸਟਮ ਦਿੱਤਾ ਹੈ।
ਜੀ
ਪਰ ਕੀ ਦੁਨੀਆ ਹਰ ਇੱਕ ਦੇਸ਼ ਨੂੰ ਇਹ ਮੰਨਣਾ ਪਊਗਾ ਜੋ ਅਮਰੀਕਾ ਕਹਿੰਦਾ?
ਵੈਲ, ਦੁਨੀਆ ਦਾ ਟ੍ਰੇਡ ਜਿਹੜਾ ਵਾ ਉਹ ਗੁਰਜੀਤ ਸਿੰਘ ਜੀ ਬਹੁਤ ਵੱਡੇ ਲੈਵਲ ਤੇ ਰਿਲਾਈ ਕਰ ਰਿਹਾ ਯੂ ਐਸ ਡਾਲਰ ਦੇ ਉੱਪਰ।
ਜੀ।
ਹਾਂ, ਆ ਪਿੱਛੇ ਜੇ ਇੱਕ ਬ੍ਰਿਕਸ ਕਰੰਸੀ ਨੂੰ ਲੈ ਕੇ ਬਹੁਤ ਚਰਚਾ ਚੱਲ ਰਹੀ ਸੀ। ਮੈਂ ਇੱਥੇ ਦੱਸਣਾ ਚਾਹਾਂਗਾ ਕਿ ਦੋ ਹਜ਼ਾਰ ਵੀਹ ਤੋਂ ਲੈ ਕੇ ਦੋ ਹਜ਼ਾਰ ਚੌਵੀ ਦੇ ਦਰਮਿਆਨ ਬਹੁਤ ਸਾਰੀਆਂ ਕੰਟਰੀਜ਼, ਏਸ਼ੀਅਨ ਕੰਟਰੀਜ਼, ਚਾਹੇ ਚਾਈਨਾ, ਚਾਹੇ ਇੰਡੀਆ, ਚਾਹੇ ਬ੍ਰਾਜ਼ੀਲ ਆ, ਇਹ ਬਹੁਤ ਸਾਰੇ ਚੌੜੇ ਹੋਏ ਫਿਰਦੇ ਸੀ ਕਿ ਅਸੀਂ ਬ੍ਰਿਕਸ ਕਰੰਸੀ ਦੇ ਨਾਲ ਡਾਲਰ ਨੂੰ ਢਾਹ ਲੈਣਾ। ਮੈਨੂੰ ਲੱਗਦਾ ਕਿ ਟਰੰਪ ਦੇ ਆਉਣ ਦੇ ਨਾਲ ਇਹਨਾਂ ਦੀ ਬ੍ਰਿਕਸ ਕਰੰਸੀ ਦੇ ਜਿਹੜੇ ਲੈਟਰ ਸੀ ਉਹ ਸਾਰੇ ਤੇ ਖਿੰਡ ਗਏ ਨੇ। ਪਰ ਹੁਣ ਵੇਖਣਾ ਇਹ ਹੋਏਗਾ ਕਿ ਕੀ ਇਹ ਕੰਟਰੀਜ਼ ਅੱਜ ਟਰੰਪ ਦੀ ਜਿਹੜੀ ਉਹ ਉਹ ਕਹਿ ਲਓ ਨਾ ਕਿ ਤਾਨਾਸ਼ਾਹੀ ਜੀ ਚੱਲ ਰਹੀ ਆ ਟ੍ਰੇਡ ਨੂੰ ਲੈ ਕੇ, ਕਿ ਭਈ ਇਹ ਮੈਂ ਕਹਿ ਤਾ ਤੇ ਇਹ ਹੋਣਾ ਹੀ ਚਾਹੀਦਾ, ਕੀ ਇਹ ਮੁੜ ਕੇ ਦੁਬਾਰਾ ਇਹ ਕੰਟਰੀਜ਼ ਆਪਸ ਦੇ ਵਿੱਚ ਸਮਝੌਤਾ ਕਰ ਸਕਣਗੀਆਂ? ਪਰ ਮੈਂ ਤੁਹਾਨੂੰ ਇੱਕ ਚੀਜ਼ ਇੱਥੇ ਵੀ ਗੁਰਜੀਤ ਸਿੰਘ ਜੀ ਐਡ ਅਪ ਕਰਨੀ ਚਾਹੂੰਗਾ, ਜਿਸ ਦਿਨ ਡਾਲਰ ਨੂੰ ਢਾਹ ਲੱਗਣ ਲੱਗੂਗੀ, ਇਹ ਗੱਲ ਭੁੱਲ ਜਾਣ ਕਿ ਇਹ ਡਾਲਰ ਨੂੰ ਢਾਹ ਲਾ ਕੇ ਤੇ ਕੋਈ ਆਪਣੀ ਕਰੰਸੀ ਆਪਣੀ ਟ੍ਰੇਡ ਦੇ ਵਿੱਚ ਬੜੇ ਲਾਰਜ ਸਕੇਲ ਦੇ ਉੱਪਰ ਕੋਈ ਬਿਜ਼ਨਸ ਕਰ ਲੈਣਗੇ ਤੇ ਉਹਨੂੰ ਰਿਪਲੇਸ ਕਰ ਦੇਣਗੇ। ਇਹ ਤੋਂ ਅੱਗੇ ਕ੍ਰਿਪਟੋ ਕਰੰਸੀ ਦਾ ਜਿਹੜਾ ਤੀਰ ਆ ਨਾ, ਉਹ ਖਲੋਤਾ, ਉਹ ਤੀਰ ਐਸਾ ਛੱਡਿਆ ਜਾਊਗਾ ਫਿਰ ਦੁਬਾਰਾ ਇਹਨਾਂ ਦੀਆਂ ਕਰੰਸੀਆਂ ਕੋਲੋਂ ਉੱਠਿਆ ਨਹੀਂ ਜਾਊਗਾ, ਕਿਉਂਕਿ ਅਮਰੀਕਾ ਇਹ ਚੀਜ਼ਾਂ ਦੇ ਵਿੱਚ ਆਲਰੇਡੀ ਪੰਜਾਹ ਤੋਂ ਲੈ ਕੇ ਸੌ ਸਾਲ ਐਡਵਾਂਸ ਚੱਲ ਰਿਹਾ। ਗੋਲਡ ਰਿਜ਼ਰਵ ਤੋਂ ਲੈ ਕੇ ਕ੍ਰਿਪਟੋ ਦੇ ਰਿਜ਼ਰਵ ਸਭ ਤੋਂ ਵੱਡੇ ਇਸ ਟਾਈਮ ਅਮਰੀਕਾ ਕੋਲ ਸਾਂਭੀ ਬੈਠਾ ਹੋਇਆ। ਸੋ ਇਹ ਇੱਕ ਬੜਾ ਵੱਡਾ ਚੈਲੰਜ ਹੋ ਸਕਦਾ ਜੀ ਬਾਕੀ ਕੰਟਰੀਜ਼ ਵਾਸਤੇ।
ਸੋ ਕਹਿਣ ਤੁਹਾਡੇ ਕਹਿਣ ਦਾ ਭਾਵ ਹੈ ਕਿ ਜੇ ਟ੍ਰੇਡ ਕਰਨਾ ਹੈ ਤੇ ਇੱਕ ਵਧੀਆ ਤਰੀਕੇ ਨਾਲ ਬਰਾਬਰ ਦਾ ਬਰਾਬਰਤਾ ਨਾਲ ਮਿਲੇ, ਜਿੱਦਾਂ ਕਿ ਜੇ ਉੱਥੇ ਸੌ ਪਰਸੈਂਟ ਲੱਗਦਾ ਟੈਰਿਫ ਤੇ ਇੱਥੇ ਪੱਚੀ ਪਰਸੈਂਟ ਤੇ ਵੀ ਰੌਲਾ ਪਾਉਂਦੇ ਨੇ, ਹੋ ਸਕਦਾ ਇਹ ਪੰਜਾਹ ਜਾਂ ਸੌ, ਜੇ ਇਹ ਸੌ ਕਰ ਦੇਣਗੇ ਫਿਰ ਔਖਾ ਹੋ ਜਾਊਗਾ ਉਹਨਾਂ ਦੇਸ਼ਾਂ ਵਾਸਤੇ ਵੀ।
ਹੂੰ ਹਾਂਜੀ ਜੀ ਗੁਰਜੀਤ ਸਿੰਘ ਜੀ, ਵੇਖੋ ਗੱਲ ਸਹੀ ਆ। ਵੇਖੋ, ਮੈਂ ਇੱਥੇ ਗੱਲ ਕਰਨਾ ਚਾਹੁੰਦਾ ਕਿ ਦੁਨੀਆ ਦਾ ਹਰ ਦੇਸ਼ ਅਮਰੀਕਾ ਦੇ ਨਾਲ ਵਪਾਰ ਕਰਨਾ ਚਾਹੁੰਦਾ, ਅਮਰੀਕੀ ਡਾਲਰ ਕਮਾਉਣਾ ਚਾਹੁੰਦਾ, ਚਾਹੇ ਚੀਨੀ ਜਿਹੜੇ ਲੋਕ ਨੇ ਚਾਈਨਾ 'ਚ ਬੈਠੇ ਨੇ, ਪ੍ਰੋਡਕਟ ਆਪਣਾ ਅਮਰੀਕਾ ਨੂੰ ਵੇਚਣਾ ਚਾਹੁੰਦੇ ਨੇ, ਡਾਲਰ ਦੇ ਵਿੱਚ ਕਮਾਉਣਾ ਚਾਹੁੰਦੇ ਨੇ। ਇਸ ਚੀਜ਼ ਦੇ ਪਿੱਛੇ ਵੀ ਜੇ ਗੱਲ ਕੀਤੀ ਜਾਵੇ ਕਿ ਪਿੱਛੇ ਜੇ ਇਹ ਬਹੁਤ ਚੀਜ਼ਾਂ ਡਿਬੇਟੇਬਲ ਸੀ ਕਿ ਚਾਈਨਾ ਨੂੰ ਕਿਸੇ ਦੀ ਲੋੜ ਨਹੀਂ ਹੈਗੀ, ਚਾਈਨਾ ਪਰਵਾਹ ਨਹੀਂ ਕਰਦਾ, ਚਾਈਨਾ ਬਾਕੀ ਦੁਨੀਆ ਨੂੰ ਵੇਚ ਲੇਗਾ। ਫਿਰ ਜੇ ਚਾਈਨਾ ਬਾਕੀ ਦੁਨੀਆ ਨੂੰ ਵੇਚ ਲੇਗਾ ਤੇ ਫਿਰ at the end of the day tariff terms ਕਿਵੇਂ ਮੰਨ ਗਿਆ ਅਮਰੀਕਾ ਦੀਆਂ? ਕਿਉਂਕਿ at the end of the day eventually ਉਹਨਾਂ ਨੂੰ ਵੀ ਮੰਨਣਾ ਪੈਣਾ ਕਿ ਜਿਹੜੀ ਮਾਰਕੀਟ ਆ, ਕੰਜ਼ਿਊਮਰ ਮਾਰਕੀਟ ਸਭ ਤੋਂ ਵੱਡੀ ਜਿਹੜੀ ਇਸ ਟਾਈਮ ਤੇ ਦੁਨੀਆ ਦੇ ਉੱਪਰ ਜੇ ਕੋਈ ਹੈ ਵਾ, ਉਹ ਸਿਰਫ ਤੇ ਸਿਰਫ ਅਮਰੀਕਾ ਹੈਗਾ। ਇਸ ਤੋਂ ਵੱਡੀ ਕੰਜ਼ਿਊਮਰ ਮਾਰਕੀਟ ਕੋਈ ਨਹੀਂ ਹੈਗੀ। ਦੂਜੀ ਗੱਲ ਮੈਂ ਇੱਥੇ ਗੁਰਜੀਤ ਸਿੰਘ ਜੀ ਇਹ ਐਡ ਕਰਨਾ ਚਾਹੁੰਦਾ ਕਿ ਜਿੰਨੇ ਭਾਵੇਂ ਕੋਈ ਅਮਰੀਕਾ ਦੇ ਨਾਲ ਸਹਿਮਤ ਆ, ਕੋਈ ਨਹੀਂ ਸਹਿਮਤ, ਪਰ ਜਿਹੜੇ ਨਹੀਂ ਵੀ ਸਹਿਮਤ ਆ ਨਾ, ਉਹ ਵੀ ਐਟਲੀਸਟ ਇਸ ਚੀਜ਼ ਦਾ ਭਰੋਸਾ ਰੱਖੀ ਸ਼ਾਂਤੀ ਨਾਲ ਬੈਠੇ ਆ ਕਿ ਕਿਉਂਕਿ ਅਮਰੀਕਾ ਇੱਕ ਡੈਮੋਕ੍ਰੈਟਿਕ ਕੰਟਰੀ ਹੈ। ਜੇ ਅੱਜ ਇੱਥੋਂ ਦਾ ਰਾਜਾ ਨਹੀਂ ਕਿਸੇ ਦੇ ਨਾਲ ਚੱਲ ਰਿਹਾ, ਹੋ ਸਕਦਾ ਚੌਹਾਂ ਸਾਲਾਂ ਨੂੰ ਉਹਦੀ ਸੱਤਾ ਖਤਮ ਹੋ ਜਾਣੀ, ਨਵੀਂ ਸੱਤਾ ਆ ਜਾਊਗੀ ਤੇ ਉਹਨਾਂ ਦੇ ਨਾਲ ਟ੍ਰੇਡ ਦੇ ਸਮਝੌਤੇ ਜਿਹੜੇ ਆ ਹੋਰ ਬੈਟਰ ਵੇ ਨਾਲ ਹੋ ਸਕਦੇ ਆ। ਇਹੀ ਇੱਕ ਕਾਰਨ ਆ ਗੁਰਜੀਤ ਸਿੰਘ ਜੀ ਜਿਹੜਾ ਪਿੰਚ ਕਰ ਰਿਹਾ ਦੁਨੀਆ ਭਰ ਦੇ ਵਿੱਚ ਲੋਕਾਂ ਨੂੰ ਕਿ ਟਰੰਪ ਨੂੰ ਐਸੀ ਕਿਹੜੀ ਚੁੱਲ ਮੱਚ ਗਈ ਆ ਕਿ ਇਹ ਓਵਰਨਾਈਟ ਹੀ ਪਿਓ ਦਾ ਪੁੱਤ ਲੱਗਾ ਹੋਇਆ ਕਿ ਬਈ ਮੈਂ ਤੇਰੀ ਧੌਣ ਤੇ ਗੋਡਾ ਰੱਖ ਕੇ ਆਪਣਾ ਟੈਰਿਫ ਮਨਵਾਉਣਾ ਹੀ ਮਨਵਾਉਣਾ। ਜਦ ਕਿ ਇਹੋ ਜਿਹੇ ਸਮਝੌਤੇ ਗੁਰਜੀਤ ਸਿੰਘ ਜੀ ਕੋਈ ਟੌਫੀਆਂ ਕੈਂਡੀਆਂ ਨਹੀਂ ਵਰਤਾਈਆਂ ਜਾ ਰਹੀਆਂ ਜਾਂ ਵੰਡੀਆਂ ਜਾ ਰਹੀਆਂ ਕਿ ਬਈ ਹਾਂ ਭਈ ਤੂੰ ਇੱਥੇ ਸਾਈਨ ਕਰ ਦੇ ਕਿ ਇੰਨੀਆਂ ਤੇਰੇ ਵੱਲ ਤੇ ਇੰਨੀਆਂ ਮੇਰੇ ਵੱਲ।
ਅਰਬਾਂ ਹੀ ਡਾਲਰਾਂ ਦੀਆਂ ਡੀਲਾਂ ਨੇ। ਇਹ ਕੋਈ ਵੀ ਕੰਟਰੀ, ਚਾਹੇ ਉਹ ਭਾਵੇਂ ਛੋਟੀ ਤੋਂ ਛੋਟੀ ਕੰਟਰੀ ਵੀ ਕਿਉਂ ਨਾ ਹੋਵੇ, ਇਹ ਕੋਈ ਓਵਰਨਾਈਟ ਜਾਂ ਦੋ ਮਹੀਨੇ ਢਾਈ ਮਹੀਨੇ ਦੇ ਵਿੱਚ ਹੋਣ ਵਾਲੇ ਸਮਝੌਤੇ ਨਹੀਂ ਹੈਗੇ। ਇਹ ਚੀਜ਼ਾਂ ਨੂੰ, ਇਹ ਡੀਲਾਂ ਨੂੰ ਕਰਨ ਲੱਗਿਆਂ ਕਈ ਕਈ ਸਾਲ ਜਿਹੜੇ ਆ, ਕਈ ਕਈ ਟਰੀਟੀਜ਼, ਕਈ ਕਈ ਡੀਪ ਡਾਊਨ ਜਾ ਕੇ ਇਹ ਚੀਜ਼ਾਂ ਦੇ ਮੁਨਾਫੇ ਵੇਖਣੇ ਪੈਂਦੇ ਆ, ਲਾਸ ਵੇਖਣੇ ਪੈਂਦੇ, ਫਿਰ ਜਾ ਕੇ ਸਾਈਨ ਹੁੰਦੀਆਂ ਨੇ। ਪਰ ਟਰੰਪ ਸਾਹਿਬ ਨੂੰ ਜਿਹੜਾ ਅਲੱਗ ਹੀ ਚਾਅ ਚੜ੍ਹਿਆ ਹੋਇਆ ਕਿ ਮੈਂ ਓਵਰਨਾਈਟ ਚੌਹਾਂ ਸਾਲਾਂ ਦੇ ਵਿੱਚ ਵਿੱਚ ਇਹ ਸਾਰਾ ਕੁਝ ਕਰਦਾ, I think ਇਹ ਗੁਰਜੀਤ ਸਿੰਘ ਜੀ ਕਿਤੇ ਨਾ ਕਿਤੇ ਨੁਕਸਾਨਦਾਇਕ ਹੋ ਸਕਦਾ ਹੈ ਅਮਰੀਕਾ ਵਾਸਤੇ ਵੀ। ਪਰ ਚੰਗੀ ਖਬਰ ਫੇਰ ਦੁਬਾਰਾ ਮੈਂ ਉਹੀ ਗੱਲ ਕਵਾਂਗਾ ਕਿ ਇਹ ਕਿਹੜਾ ਕੋਈ ਰਸ਼ੀਆ ਦਾ ਜਿਹੜਾ ਪ੍ਰੈਜ਼ੀਡੈਂਟ ਪੁਤੀਨ ਆ ਤੇ ਜਾਂ ਪ੍ਰੈਜ਼ੀਡੈਂਟ ਜਿਹੜਾ ਉਹ ਚਾਈਨਾ ਦਾ ਕਿ ਜਿਹਨੇ ਆ ਕੇ ਬਹਿ ਗਿਆ, ਇੱਕ ਵਾਰੀ ਬਹਿ ਗਿਆ, ਹੋਰ ਨਹੀਂ ਤੇ ਜਿੱਥੇ ਸਾਲ ਲੰਘ ਚੱਲਿਆ ਇੱਥੇ ਤਿੰਨ ਸਾਲ ਇਹਦੇ ਹੋਰ ਲੱਗ ਜਾਣਗੇ, ਨਵੀਂ ਸਰਕਾਰ ਦਾ ਨਵਾਂ ਰਾਜਾ ਤੇ ਨਵੀਆਂ ਟਰਮਸ ਤੇ ਨਵੀਆਂ ਪਾਲਿਸੀਜ਼, ਉਸ ਤੋਂ ਬਾਅਦ ਤੇ ਫੇਰ ਦੁਬਾਰਾ ਦੁਨੀਆ ਉਸੇ ਹਿਸਾਬ ਨਾਲ ਹੀ ਜਿਹੜੀ ਹੋ ਜਾਊਗੀ। ਸੋ ਹਾਲ ਦੀ ਘੜੀ ਟਰਮਾ ਰੱਖਣ ਵਾਲੀ ਲੋੜ ਹੈ ਜੀ।
ਸੋ ਦਰਸ਼ਕੋ, ਅੱਜ ਇਹ ਤੁਸੀਂ ਦੇਖ ਲਿਆ, ਆਪਾਂ ਗੱਲ ਕੀਤੀ ਹੈ ਟੈਰਿਫ ਦੇ ਬੰਬ ਤੇ। ਹੁਣ ਇਹ ਬੰਬ ਕਿੰਨਾ ਕੁ ਖਤਰਨਾਕ ਹੁੰਦਾ ਕਿਹੜੇ ਕਿਹੜੇ ਦੇਸ਼ ਵਾਸਤੇ, ਇਹ ਆਉਣ ਵਾਲੇ ਸਮੇਂ ਵਿੱਚ ਹੀ ਪਤਾ ਲੱਗੂਗਾ। ਤੇ ਇਹਦੇ ਨਾਲ ਹੀ ਇਜਾਜ਼ਤ ਲੈਂਦੇ ਹਾਂ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।